ਸਰ, ਫਾਰਮ ਸੱਤ ਬਾਹਰ ਡਿਸਪਲੇ ਨਹੀਂ ਕੀਤਾ ਤੁਹਾਡੇ ਬੂਥ ਦੇ ਬਾਹਰ।
ਸਰ, ਮੈਂ ਆਪਣਾ ਕਿੱਟ ਦੇਖ ਲੈਂਦਾ।
ਹਾਂਜੀ?
ਕਿੱਟ ਚੈੱਕ ਕਰ ਲੈਂਦਾ।
ਫਾਰਮ ਸੱਤ ਹੁੰਦਾ ਕੀ ਹੈ?
I am not sure.
ਆਪ ਜੀ ਦਾ ਗੁੱਡ ਨਾਮ?
Vishwinder.
ਹਾਂਜੀ?
Vishwinder.
ਤੁਸੀਂ ਇੱਥੇ as a P R booth number ਬਹੱਤਰ, ਔਰ ਆਤਮਨਗਰ, ਹਲਕਾ ਆਤਮਨਗਰ।
P R. seventy two. ਹਾਂਜੀ।
ਦੇਖੋ ਕਿੱਥੇ ਹੈ।
ਦੇਖ ਲੈਂਦਾ ਇਹ ਕਹਿੰਦੇ।
ਬਿਲਕੁਲ ਜੀ, ਉੱਤੇ ਲਿਖਿਆ ਹੋਣਾ ਫਾਰਮ ਸੱਤ ਏ ਲਿਖਿਆ ਨਾ। ਚੱਕੋ ਇਹਨੂੰ, ਲਾਓ, ਡਿਸਪਲੇ ਕਰੋ। ਇੰਗਲਿਸ਼ ਵਾਲਾ ਵੀ ਡਿਸਪਲੇ ਕਰੋ, ਪੰਜਾਬੀ ਵਾਲਾ ਵੀ ਡਿਸਪਲੇ ਕਰੋ।
ਮੈਂ ਪਹਿਲੇ ਹੀ ਦੱਸ ਦੂੰਗਾ ਨਹੀਂ ਇਹਦੇ ਬਾਰੇ।
ਨਹੀਂ, ਇਹਦੇ ਬਾਰੇ ਤੁਹਾਨੂੰ ਟ੍ਰੇਨਿੰਗ ਦਿੱਤੀ ਗਈ ਬਕਾਇਦਾ ਡੀਸੀ ਸਾਹਿਬ ਵੱਲੋਂ, ਚੋਣ ਕਮਿਸ਼ਨ ਵੱਲੋਂ।
ਠੀਕ ਹੈ ਜੀ, ਹੁਣੇ ਲਾ ਦਿੰਦੇ ਹਾਂ, ਹੁਣ ਤੁਸੀਂ ਮੈਨੂੰ ਛੱਡ ਨਾ ਲਓ।
ਲਓ। ਹਾਂਜੀ, ਮੈਂ ਨਹੀਂ, ਇਹ ਮੇਰਾ ਕੰਮ ਹੈ, ਤੁਸੀਂ ਦਿਖਾਓ ਤੁਹਾਡੇ ਕੋਲ ਹੈਗੇ।
ਥੋੜਾ ਟਾਈਮ ਤਾਂ ਦੇ।
ਇਹ ਇਸ ਵਕਤ ਖੋਲ੍ਹ ਰਹੇ ਨੇ ਜੀ ਤੇ ਹਜੇ ਤੱਕ ਇਹਨਾਂ ਨੇ ਕੋਈ ਡਿਸਪਲੇ ਨਹੀਂ ਕੀਤਾ ਔਰ ਬੜੀ ਪ੍ਰੋਬਲਮ ਆ ਰਹੀ। ਤੇ ਸਾਨੂੰ ਦੋ ਸ਼ਿਕਾਇਤਾਂ ਮਿਲੀਆਂ ਸੀਗੀਆਂ ਕਿ ਬਟਨ ਲੱਭਦਾ ਨਹੀਂ ਉਹਨਾਂ ਨੂੰ ਤੇ ਬਾਰਾਂ ਸੈਕਿੰਡ ਤੋਂ ਬਾਅਦ ਜਿਹੜੀ ਮਸ਼ੀਨ ਤੇ ਬੈਠੇ ਆ ਉਹ ਇਹ ਬੋਲਦੇ ਆ ਵੀ ਬਾਰਾਂ ਸੈਕਿੰਡ ਤੋਂ ਪਹਿਲਾਂ ਪਹਿਲਾਂ ਵੋਟ ਪਾਓ। How it possible ਕਿ ਤਰਤਾਲੀ ਕੈਂਡੀਡੇਟਾਂ ਨੂੰ ਬਾਰਾਂ ਸੈਕਿੰਡ ਵਿੱਚ ਵੇਖਿਆ ਜਾ ਸਕੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਲੁਧਿਆਣਾ ਦੇ ਆਤਮਨਗਰ ਹਲਕੇ ਦੇ ਵਿੱਚ ਬੂਥ ਨੰਬਰ ਤਿਹੱਤਰ, ਚੁਹੱਤਰ ਤੇ ਪਝੱਤਰ, ਇੱਥੇ ਤਿੰਨ ਬੂਥ ਨੇ ਤੇ ਇੱਥੇ ਜੋ ਦੇਖਣ ਨੂੰ ਮਿਲਿਆ ਤੇ ਇਸ ਤੋਂ ਪਹਿਲਾਂ ਵੀ ਅਸੀਂ ਸਤਾਹਠ ਨੰਬਰ ਬੂਥ ਤੇ ਵੀ ਗਏ ਸੀਗੇ, ਉੱਥੇ ਵੇਖਣ ਨੂੰ ਮਿਲਿਆ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਫਾਰਮ ਸੱਤ ਏ, ਜਿਹਦੇ ਉੱਤੇ ਸਾਰੇ ਕੈਂਡੀਡੇਟਾਂ ਦੀ ਇੱਕ ਲਿਸਟ ਬਣੀ ਹੁੰਦੀ ਆ ਪ੍ਰੋਪਰ ਵੀ ਆਹ ਆਹ ਜਿਹੜੇ ਸਾਡੇ ਕੈਂਡੀਡੇਟਾਂ ਦਾ ਬਟਨ ਐਸ ਐਸ ਨੰਬਰ ਤੇ ਆ, ਔਰ ਉਹ ਕਿਤੇ ਵੀ ਡਿਸਪਲੇ ਨਹੀਂ ਕੀਤਾ ਗਿਆ। ਤੇ ਅੰਦਰ ਜਾ ਕੇ ਜਿਹੜੀ ਮਸ਼ੀਨ ਹੈ ਉਹ ਬਾਰਾਂ ਸੈਕਿੰਡ ਦੇ ਵਿੱਚ ਵੋਟ ਪਾਉ ਪਾਉਣੀ ਪੈਂਦੀ ਹੈ, ਨਹੀਂ ਉਹ ਦੁਬਾਰਾ ਉਹਨੂੰ ਰੀਸੈਟ ਕਰਨਾ ਪੈਂਦਾ। ਤੇ ਅੰਦਰ ਜਾ ਕੇ ਇਹ ਪ੍ਰੋਬਲਮ ਆਉਂਦੀ, ਸਾਨੂੰ ਕੰਪਲੇਂਟਸ ਮਿਲੀਆਂ ਸੀ। ਅਸੀਂ ਜਦੋਂ ਆ ਕੇ ਗੱਲ ਕੀਤੀ ਤੇ ਹੁਣ ਉਹਨਾਂ ਤੋਂ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਅਸੀਂ ਉਹਨਾਂ ਨੂੰ ਕਹਿ ਕੇ ਉਹਨਾਂ ਤੋਂ ਇਹ ਸਾਰਾ ਕੁਛ ਕਢਵਾਇਆ, ਥੈਲਿਆਂ 'ਚ ਪਿਆ ਸੀਗਾ। ਇਹ ਹੁਣੇ ਹੁਣੇ ਇਸ ਵਕਤ ਦੀ ਗੱਲ ਹੈ, ਤਕਰੀਬਨ ਗਿਆ ਗਿਆਰਾਂ ਵੱਜਣ ਵਾਲੇ ਨੇ ਤੇ ਗਿਆਰਾਂ ਤੋਂ ਵੱਧ ਦਾ ਟਾਈਮ ਹੋ ਗਿਆ। ਸੋ ਪੌਣੇ ਬਾਰਾਂ ਹੋਣ ਵਾਲੇ ਨੇ, ਪੌਣੇ ਬਾਰਾਂ ਵਜੇ ਹੁਣ ਫਾਰਮ ਸੱਤ 'ਤੇ ਹੁਣ ਡਿਸਪਲੇ ਕੀਤਾ ਜਾ ਰਿਹਾ ਤੇ ਜਿਹਦੇ 'ਤੇ ਜਿਹੜਾ ਚੋਣ ਜਿਹਨੇ ਵੋਟ ਪਾਉਣੀ ਹੈ, ਵੋਟਰ ਹੈ ਜਿਹੜਾ, ਉਹ ਇਹ ਚੁਣ ਸਕਦਾ ਕਿ ਉਹ ਦੇਖ ਸਕਦਾ ਕਿ ਉਹਦੇ ਜਿਹੜੇ ਕੈਂਡੀਡੇਟ ਜਿਹਨੂੰ ਵੋਟ ਪਾਉਣੀ ਉਹ ਕਿੰਨਵੇਂ ਨੰਬਰ 'ਤੇ ਹੈ। ਔਰ ਇਹ ਹੁਣ ਤੱਕ ਡਿਸਪਲੇ ਨਾ ਕਰਨਾ ਤੇ ਸਿੱਧੋ ਸਿੱਧੀ ਇਸ ਗੱਲ ਦਾ ਇਹ ਹੈ ਕਿ ਜਾਂ ਤਾਂ ਟ੍ਰੇਨਿੰਗ ਵਿੱਚ ਨਹੀਂ ਇੱਥੋਂ ਦੇ ਪੀ ਆਰ ਓ ਬੈਠੇ, ਜੇ ਬੈਠੇ ਹਨ ਤੇ ਉਹਨਾਂ ਨੇ ਸਿਰਫ ਚਾਰ ਪਾਰਟੀਆਂ ਦਾ ਕਿਤੇ ਨਾ ਕਿਤੇ ਮੇਨ ਜਾਂ ਪੰਜ ਪਾਰਟੀਆਂ ਜਿਹੜੀਆਂ ਮੇਨ ਲੜ ਰਹੀਆਂ ਨੇ, ਕੁਛ ਕੁ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਚੰਗੀ VOTING ਪੈ ਸਕਦੀ ਹੈ, ਉਹਨਾਂ ਦੇ ਚੋਣ ਨਿਸ਼ਾਨਾਂ ਦਾ ਬਟਨਾਂ ਦਾ ਪਤਾ ਕਿੱਥੇ ਆ, ਬਾਕੀਆਂ ਦਾ ਨਹੀਂ। ਸੋ ਚੋਣ ਕਮਿਸ਼ਨ ਨੂੰ ਚਾਹੀਦਾ, ਲੁਧਿਆਣਾ ਦੇ ਡੀ ਸੀ ਸਾਹਿਬ ਨੂੰ ਚਾਹੀਦਾ ਕਿ ਉਹ ਤੁਰੰਤ ਇਹ ਆਰਡਰ ਜਾਰੀ ਕਰੇ ਵੀ ਜਿੰਨਾ ਵੀ ਬੂਥਾਂ ਦੇ ਬਾਹਰ ਸੱਤ ਏ ਫਾਰਮ ਡਿਸਪਲੇ ਪੰਜਾਬੀ ਤੇ ਇੰਗਲਿਸ਼ ਨਹੀਂ ਕੀਤਾ ਹੈ, ਕਿੱਟਾਂ ਸਾਰੀਆਂ 'ਚ ਹੈਗਾ ਔਰ ਉਹ ਡਿਸਪਲੇ ਨਹੀਂ ਕੀਤਾ ਗਿਆ, ਉਹ ਡਿਸਪਲੇ ਕਰਨ। ਤੁਸੀਂ ਵੇਖ ਰਹੇ ਹੋ Jujhar Times, ਮੈਂ ਬਲਵਿੰਦਰ ਸਿੰਘ, ਧੰਨਵਾਦ।